ਰੈਵਰੈਂਡ ਰਾਜਪਿਤਾ ਰਮਨ ਜੀ, ਇਹਨਾਂ ਦੇ ਆਸ਼ੀਰਵਾਦਾਂ ਦੇ ਨਾਲ ਅੱਜ ਲੁਧਿਆਣਾ ਦੇ ਵਿੱਚ ਵਰਧਮਾਨ ਦੇ ਸਾਹਮਣੇ ਜੋ ਬਹੁਤ ਬੜਾ ਗਰਾਊਂਡ ਹੈ ਐਗਜ਼ੀਬਿਸ਼ਨ, ਉਹਦੇ ਵਿੱਚ ਵਿਸ਼ਾਲ ਸੰਤ ਸਮਾਗਮ ਦਾ ਕਾਰਜਕ੍ਰਮ ਆਪ ਦੇਖ ਰਹੇ ਹੋ ਬਣਿਆ ਹੋਇਆ ਹੈ। ਹਜ਼ਾਰਾਂ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਇੱਥੇ ਪਹੁੰਚ ਰਹੀ ਹੈ ਅਲੱਗ-ਅਲੱਗ ਸਥਾਨਾਂ ਤੋਂ, ਔਰ ਸਾਰਿਆਂ ਦਾ ਸਤਿਗੁਰੂ ਦੇ ਪ੍ਰਤੀ ਆਸਥਾ ਔਰ ਸ਼ਰਧਾ ਵਿਸ਼ਵਾਸ ਹੋਰ ਜ਼ਿਆਦਾ ਬਣੇ, ਸਤਿਗੁਰੂ ਦੀਆਂ ਆਸ਼ੀਰਵਾਦਾਂ ਪ੍ਰਾਪਤ ਕੀਤੀਆਂ ਜਾ ਰਹੀਆਂ ਹਨ। ਇਹ ਸਾਰਾ ਸੰਸਾਰ ਇੱਕ ਫੈਮਿਲੀ ਹੈ, we are a global family. ਹਜ਼ੂਰ ਦਾ ਐਸਾ ਵਾਈਟਲ ਵਿਜ਼ਨ ਹੈ ਕਿ ਗਿਆਨ ਦੀ ਜੋਤ ਜਗ੍ਹਾ ਜਗ੍ਹਾ ਤੱਕ ਪਹੁੰਚੇ ਔਰ ਪ੍ਰੇਮ ਵਾਲੀ ਗੰਗਾ ਹਰ ਘਰ ਤੱਕ ਜਾਏ, ਔਰ ਮਿਸ਼ਨ ਦੀ ਜੋ ਇੱਕ ਏਪੈਕਸ ਛਵੀ ਹੈ, ਇਸ ਨੂੰ ਹੋਰ ਜ਼ਿਆਦਾ ਨਿਖਾਰਨ ਦੇ ਲਈ ਹਰ ਇੱਕ ਦਾ ਯੋਗਦਾਨ ਬਣੇ। ਇਸ ਵੇਲੇ ਰਾਈਟ now ਅਸੀਂ ਪਬਲੀਕੇਸ਼ਨ ਕਾਊਂਟਰ ਦੇ ਉੱਤੇ ਖੜ੍ਹੇ ਹਾਂ। ਸੰਤ ਕੋਮਲ ਜੀ ਇਸ ਨੂੰ ਪੂਰੀ ਤਰ੍ਹਾਂ ਨਾਲ ਅਗਵਾਈ ਕਰ ਰਹੇ ਹਨ ਆਪਣੀ ਟੀਮ ਦੇ ਨਾਲ। ਅਬਾਊਟ 100 ਮੈਂਬਰਸ ਪਬਲੀਕੇਸ਼ਨ ਵਿੱਚ ਹਨ, ਸਟਾਲ ਲੱਗੇ ਹੋਏ ਹਨ, ਜਿਹਦੇ ਵਿੱਚ ਮਿਸ਼ਨ ਦੀਆਂ ਜਿਤਨੀਆਂ ਵੀ ਰਿਲੇਟਡ ਬੁੱਕਸ ਨੇ ਔਰ ਤਰ੍ਹਾਂ ਤਰ੍ਹਾਂ ਦੇ ਹੋਰ ਸਕ੍ਰਿਪਟਸ ਹਨ, ਉਹ ਸਾਰੇ ਅਵੇਲੇਬਲ ਹਨ। ਐਸੀ ਹੀ ਆਸ ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲਾ ਹਰ ਜਗਿਆਸੂ, ਆਉਣ ਵਾਲਾ ਹਰ ਭਗਤ ਉਸ ਨੂੰ ਇੱਥੋਂ ਪੂਰੀ ਤਰ੍ਹਾਂ ਨਾਲ ਡਿਵਾਈਨ ਵਰਚੂਜ਼ ਦੇ ਨਾਲ ਲਬੋ ਲਬਰੇਜ਼ ਹੋ ਕੇ ਇੱਥੋਂ ਜਾਣ ਔਰ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਕਮੀ ਨਾ ਰਹੇ। We wish and pray for all the humanity ਕਿ ਸਾਰਾ ਸੰਸਾਰ ਇੱਕ ਸੁਖੀ ਪਰਿਵਾਰ ਬਣੇ ਔਰ ਕਿਸੇ ਨੂੰ ਕਿਸੇ ਪ੍ਰਕਾਰ ਦੀ ਕਮੀ ਨਾ ਰਹੇ। ਸਤਿਗੁਰ ਮਾਤਾ ਜੀ ਆਪਣੇ ਡਿਵਾਈਨ ਖਜ਼ਾਨੇ ਚੋਂ ਸਾਰਿਆਂ ਨੂੰ ਬ੍ਰਹਮ ਗਿਆਨ ਦੀ ਦਾਤ ਦਿਓ। ਸਾਰੇ ਹੀ ਪੂਰੀ ਤਰ੍ਹਾਂ ਜਗਮਗਾਉਂਦੇ ਹੋਏ ਇੱਕ illuminated stars of the mission ਬਣਨ ਔਰ ਦੁਨੀਆ ਇੱਕ ਸਵਰਗ ਦਾ ਨਕਸ਼ਾ ਬਣ ਜਾਏ। ਪਿਆਰ ਸੇ ਕਹਿਣਾ ਧੰਨਵਾਦ।
ਜੀ, ਇਸ ਤਰ੍ਹਾਂ ਜੀ ਲਗਭਗ ਪਿਛਲੇ ਇੱਕ ਹਫ਼ਤੇ ਤੋਂ ਚੰਡੀਗੜ੍ਹ ਰੋਡ ਗਲਾਡਾ ਗਰਾਊਂਡ ਵਿੱਚ ਇੱਥੇ ਸੰਤ nirankari samagam, ਜੋ ਕਿ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ nirankari ਰਾਜਪਿਤਾ ਜੀ ਦੀ ਹਜ਼ੂਰੀ ਵਿੱਚ ਹੋਣਾ ਨਿਸ਼ਚਿਤ ਹੋਇਆ ਸੀ, ਤਾਂ ਅੱਜ ਇਸ ਸਮਾਗਮ ਦਾ ਸ਼ੁਭ ਆਰੰਭ ਸਤਿਗੁਰੂ ਦੀ ਕਿਰਪਾ ਦੁਆਰਾ ਹੋ ਚੁੱਕਾ ਹੈ ਔਰ ਹਜ਼ਾਰਾਂ ਦੀ ਤਾਦਾਦ ਵਿੱਚ ਸ਼ਰਧਾਲੂ, ਭਗਤ, ਸੰਤ, ਮਹਾਤਮਾ ਪੂਰੇ ਪੰਜਾਬ ਚੋਂ, ਈਵਨ ਕਿ ਜੰਮੂ ਕਸ਼ਮੀਰ, ਹਿਮਾਚਲ ਤੋਂ ਵੀ ਚੱਲ ਕੇ ਇੱਥੇ ਪਹੁੰਚ ਰਹੇ ਨੇ ਔਰ ਸਤਿਗੁਰੂ ਦੇ ਦਰਸ਼ਨਾਂ ਦਾ ਜਿੱਥੇ ਸਾਰੇ ਆਨੰਦ ਪ੍ਰਾਪਤ ਕਰਨਗੇ, ਇੱਕ ਦੂਸਰੇ ਦੇ ਚਰਨ ਧੂੜ ਇੱਕ ਦੂਸਰੇ ਦੀ ਪ੍ਰਾਪਤ ਕਰਨਗੇ, ਨਾਲ ਨਾਲ ਜੋ ਸਤਿਗੁਰੂ ਦਾ ਇੱਕ ਪ੍ਰੇਮ ਦਾ ਪੈਗਾਮ, ਇੱਕ ਸ਼ਰਧਾ ਦਾ, ਇੱਕ ਇਕੱਤਵ ਦਾ ਪੈਗਾਮ ਜੋ ਸੰਸਾਰ ਭਰ ਨੂੰ ਪ੍ਰਸਾਰਿਤ ਹੋ ਰਿਹਾ ਹੈ, ਉਹ ਸਾਰੇ ਨੂੰ ਆਪਣੇ ਜੀਵਨ 'ਚ ਧਾਰਨ ਕਰਕੇ ਉਹਨਾਂ ਦੇ ਅਨੁਸਾਰ ਆਪਣਾ ਜੀਵਨ ਢਾਲ ਕੇ ਜੋ ਜੋ ਮੰਨੇ ਬਚਨ ਗੁਰੂ ਦਾ, ਉਹ ਖੁਸ਼ੀਆਂ ਨੂੰ ਪ੍ਰਾਪਤ ਕਰਦਾ ਹੈ, ਉਹਦਾ ਜੀਵਨ ਆਸਾਨ ਹੁੰਦਾ ਹੈ। ਤਾਂ ਅੱਜ ਮੌਕਾ ਹੈ ਕਿ ਕੋਈ, ਜਿਵੇਂ ਦਾਸ ਪਹਿਲੇ ਵੀ ਬੇਨਤੀ ਕਰ ਚੁੱਕਾ ਕਿ ਕੋਈ ਅਸੀਂ ਵਾਂਝੇ ਨਾ ਰਹੀਏ ਔਰ ਇੱਥੇ ਪਹੁੰਚ ਕੇ ਖੂਬ ਆਸ਼ੀਰਵਾਦਾਂ ਪ੍ਰਾਪਤ ਕਰੀਏ।
ਜਿਹੜਾ ਅੱਜ ਦਾ ਸਮਾਗਮ ਚੱਲ ਰਿਹਾ ਹੈਗਾ।
ਅੱਜ ਵਿਸ਼ਾਲ nirankari ਸੰਤ ਸਮਾਗਮ ਸਤਿਗੁਰੂ ਮਹਾਰਾਜ ਛੇ ਮਹਾਰਾਜ ਤੇ ਪੂਜਿਆ ਰਾਜਪਿਤਾ ਜੀ ਜਿਹਦੀ ਪਾਵਨ ਹਜ਼ੂਰੀ ਵਿੱਚ ਅੱਜ ਹੋਣ ਜਾ ਰਿਹਾ ਹੈ। ਬਹੁਤ ਸੰਗਤਾਂ ਦਾ ਉਤਸ਼ਾਹ ਇਸ ਵੇਲੇ, ਸਾਰਾ ਪੰਜਾਬ ਇੱਥੇ ਹਾਜ਼ਰ ਹੈ। ਨਾਨਾ ਸਟੇਟਾਂ ਲਾਗੇ ਜਿੰਨੀਆਂ ਪੈ ਰਹੀਆਂ ਹਨ, ਸ਼ਰਧਾਲੂ ਬੜੀ ਸ਼ਰਧਾ ਨਾਲ ਸਮਾਗਮ ਪਹੁੰਚ ਰਹੇ ਹਨ। ਬੜਾ ਇੱਕ ਸੁੰਦਰ ਸਵਰਗ ਦਾ ਇੱਕ ਦ੍ਰਿਸ਼ ਬਣਿਆ ਹੋਇਆ ਹੈ। ਜੋ ਮੈਸੇਜ ਹੈ nirankari mission ਦਾ, ਉਹ ਦਿੱਤਾ ਜਾ ਰਿਹਾ ਹੈ, ਕਿਉਂਕਿ ਜੋ ਮੈਸੇਜ ਸਾਰਿਆਂ ਵਾਸਤੇ ਹੁੰਦਾ ਹੈ, ਜੋ ਮਕਸਦ ਹੈ ਸਭ ਦਾ, nirankari mission ਨੂੰ ਪੂਰਾ ਕਰ ਰਿਹਾ ਹੈ। ਜਿਹਦੇ ਹਿੱਸੇ ਬ੍ਰਹਮ ਦਾ ਗਿਆਨ ਆ ਗਿਆ, ਜੋਤ ਅਮਰ ਜੋਤ ਨਾਲ ਮਿਲ ਗਈ, ਉਹਦਾ ਜੀਵਨ ਸਫਲ ਹੋਇਆ। ਐਸਾ ਹੀ ਸੰਦੇਸ਼ ਪਵਿੱਤਰ ਅੱਜ ਦਿੱਤਾ ਜਾ ਰਿਹਾ ਹੈ।
ਆਸ਼ੂ ਜੀ, ਅੱਜ ਤੁਸੀਂ nirankari samagam 'ਚ ਇਨਵਾਈਟ ਹੋ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਬੜੇ ਕਿਸਮਤ ਵਾਲੇ ਹਾਂ, ਬੜੇ ਸੁਭਾਗਿਆਸ਼ਾਲੀ ਹਾਂ ਵੀ ਅੱਜ ਇਸ ਸਮਾਗਮ 'ਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ। ਖਾਸ ਤੌਰ ਤੇ ਲੁਧਿਆਣੇ ਦੀ ਸਾਰੀ, ਪੰਜਾਬ ਦੀ ਸਾਰੀ nirankari ਸੰਗਤ ਔਰ ਖਾਸ ਤੌਰ ਤੇ ਲੁਧਿਆਣਾ ਨਿਵਾਸੀ ਅੱਜ ਬੜੇ ਸੁਭਾਗਿਆਸ਼ਾਲੀ ਹੈ ਵੀ ਅੱਜ ਮਹਾਰਾਜ ਜੀ ਸੁਦੀਕਸ਼ਾ ਜੀ ਆਪ ਇੱਥੇ ਨੇ। ਉਹਨਾਂ ਦਾ ਪਿਆਰ, ਉਹਨਾਂ ਦਾ ਸਨੇਹ ਔਰ ਉਹਨਾਂ ਦਾ ਆਸ਼ੀਰਵਾਦ ਸਾਰੇ ਲੁਧਿਆਣੇ ਨੂੰ ਮਿਲਣ ਜਾ ਰਿਹਾ ਹੈ ਤੇ ਉਹਨਾਂ ਦੇ ਸਤਸੰਗ 'ਚ ਅੱਜ ਅਸੀਂ ਵੀ ਸ਼ਾਮਲ ਹੋਏ ਹਾਂ। ਬੜੇ ਕਿਸਮਤ ਵਾਲੇ ਹਾਂ ਤੇ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ, ਉਹਨਾਂ ਦਾ ਆਸ਼ੀਰਵਾਦ ਮਿਲੇਗਾ। ਮੈਂ ਕਹਿੰਦਾ ਉਹਨਾਂ ਦੀ ਫੇਰੀ ਸਾਡੇ ਲੁਧਿਆਣੇ ਵਾਸਤੇ ਇੰਨੀ ਕੁ ਲਾਹੇਵੰਦ ਹੋਵੇ, ਸਭ ਨੂੰ ਇੰਨਾ ਆਸ਼ੀਰਵਾਦ ਮਿਲੇ, ਸਭ ਵਧਣ ਫੁੱਲਣ ਤੇ ਉਹਨਾਂ ਦੇ ਜਿਹੜੇ ਕਸ਼ਟ ਕਲੇਸ਼ ਹੈ ਉਹ ਦੂਰ ਹੋਣ। ਮੇਰੀ ਤਾਂ ਇਹੀ ਪ੍ਰਾਰਥਨਾ ਹੈ।
ਪੰਜਾਬ ਦੇ ਪ੍ਰਤੀ, ਦੇਸ਼ ਦੇ ਪ੍ਰਤੀ, ਦੁਨੀਆ ਦੇ ਪ੍ਰਤੀ ਮਾਤਾ ਜੀ ਅੱਗੇ ਤੁਸੀਂ ਕੀ ਅਰਦਾਸ ਕਰੋਗੇ?
ਮੈਂ ਤਾਂ ਅਰਦਾਸ ਨਹੀਂ, ਅਸੀਂ ਤਾਂ ਬੇਨਤੀ ਕਰਨ ਵਾਲੇ ਹਾਂ। ਜੋ ਅਰਦਾਸਾਂ ਆ ਮਹਾਰਾਜ ਜੀ ਦੀਆਂ, ਉਹਨਾਂ ਦੀ ਆਪ ਸਿੱਧੀਆਂ ਪ੍ਰਭੂ ਨੇ ਸੁਣਨੀਆਂ ਹੈ। ਤੇ ਵੈਸੇ ਵੀ ਜਦੋਂ ਵੀ ਅਸੀਂ nirankari samagam ਤੇ ਕਿਤੇ ਵੀ ਆਉਂਦੇ ਹਾਂ, ਉੱਥੇ ਸਾਰੇ ਧਰਮਾਂ ਦਾ ਸਦਭਾਵ ਇਹੀ ਦੇਖਣ ਨੂੰ ਮਿਲਦਾ ਹੈ। ਸਾਰਿਆਂ ਦੀ ਤਰੱਕੀ ਦੀ ਕਾਮਨਾ ਕੀਤੀ ਜਾਂਦੀ ਹੈ। ਪਿਆਰ ਮੁਹੱਬਤ ਕਿਸ ਤਰੀਕੇ ਬੜੇ ਸਮਾਜ ਵਿੱਚ, ਇਹ ਸਭ ਨੂੰ ਸਿੱਖਿਆ ਦਿੱਤੀ ਜਾਂਦੀ ਹੈ।
ਦੇਖਣ ਵਾਲੀ ਪਬਲਿਕ ਨੂੰ ਤੁਹਾਡੇ ਵੱਲੋਂ ਕੀ ਸੰਦੇਸ਼ ਹੋਏਗਾ?
ਜੋ ਉਹਨਾਂ ਦੀਆਂ ਸਿੱਖਿਆਵਾਂ ਬੜੇ ਮਹਾਰਾਜ ਜੀ ਨੇ ਦਿੱਤੀਆਂ, ਤੇ ਹੁਣ ਸਾਖਸ਼ਾਤ ਉਹਨਾਂ ਦੀ ਜਿਹੜੀ ਜੋਤ ਹੈ ਅੱਗੇ ਮਾਤਾ ਜੀ ਦੇ ਹੱਥ ਵਿੱਚ ਹੈ। ਜੋ ਉਹਨਾਂ ਦੀਆਂ ਪ੍ਰੀਚਿੰਗਸ ਨੇ, ਜੋ ਉਹਨਾਂ ਨੇ ਦੁਨੀਆ ਨੂੰ ਰਾਸਤੇ ਦਿਖਾਏ, ਸਾਨੂੰ ਇਨ ਬਿਨ ਉਹਨਾਂ ਤੇ ਚੱਲਣ ਦੀ ਲੋੜ ਹੈ ਕਿ ਸਾਰਾ ਸਮਾਜ, ਸਾਡਾ ਦੇਸ਼ ਇਹ ਦੁਨੀਆ ਅਗਰ ਉਹਨਾਂ ਦੇ ਦਿਖਾਏ ਰਸਤੇ ਤੇ ਚੱਲੇ ਤਾਂ ਮੇਰਾ ਖਿਆਲ ਕਿਤੇ ਕੋਈ ਦਵੇਸ਼, ਈਰਖਾ, ਲੋਕਾਂ ਦੇ ਝਗੜੇ ਸਾਰੇ ਸਾਨੂੰ ਦੇਖਣ ਨੂੰ ਨਹੀਂ ਮਿਲਣਗੇ ਔਰ ਪਿਆਰ ਸਦਭਾਵ ਸਾਰਿਆਂ 'ਚ ਬਣੇਗਾ।
Thank you.
Invite ਹੋ।
ਦੇਖੋ, ਲੁਧਿਆਣੇ ਦੇ ਲੋਕ ਭਾਗਾਂ ਵਾਲੇ ਆ, ਜਿਹੜਾ ਪੂਰੇ ਪੰਜਾਬ 'ਚ ਲੁਧਿਆਣੇ ਦੀ ਧਰਤੀ ਨੂੰ ਸਤਿਗੁਰੂ ਮਾਤਾ ਸ਼ਿਕਸ਼ਾ ਜੀ ਇੱਥੇ ਆਪਣੇ ਅਸ਼ੀਰਵਾਦ ਦੇਣ ਲਈ ਸੰਗਤ ਨੂੰ ਆ ਰਹੇ ਆ। ਲੁਧਿਆਣੇ ਦੇ ਲੋਕ ਭਾਗਾਂ ਵਾਲੇ ਆ, ਪੰਜਾਬ ਦੇ ਲੋਕ ਭਾਗਾਂ ਵਾਲੇ ਆ। ਖਾਸ ਕਰਕੇ ਲੁਧਿਆਣਾ ਤਾਂ ਭਾਗਾਂ ਵਾਲਾ, ਪੰਜਾਬ ਦੇ ਅੰਦਰ ਲੁਧਿਆਣੇ ਦੇ ਅੰਦਰ ਹੀ ਆਉਂਦੇ ਆ ਜਦੋਂ ਆਉਂਦੇ ਆ। ਇਹ ਲੁਧਿਆਣੇ ਦੇ ਲੋਕਾਂ ਦੀ ਕਿਸਮਤ ਵਧੀਆ ਵਾ ਮੈਂ ਸਮਝਣਾ, ਜਦੋਂ ਸਤਿਗੁਰੂ ਮਾਤਾ ਜੀ ਦਾ ਆਸ਼ੀਰਵਾਦ ਮਿਲਦਾ ਤੇ ਵੱਡਾ ਭਾਈ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ, ਅੱਜ ਪ੍ਰਾਸ਼ਰ ਪਰਿਵਾਰ ਮਾਤਾ ਜੀ ਤੋਂ ਆਸ਼ੀਰਵਾਦ ਲੈਣ ਲਈ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਮਾਤਾ ਜੀ ਜਦੋਂ ਵੀ ਆਉਂਦੇ ਆ ਤਾਂ ਸਾਡਾ ਜਿਹੜਾ ਸੀਸ ਆ ਉਹਨਾਂ ਦੇ ਚਰਨਾਂ ਦੇ ਵਿੱਚ ਝੁੱਕ ਕੇ ਉਹਨਾਂ ਤੋਂ ਆਸ਼ੀਰਵਾਦ ਮਿਲਦਾ, ਲੋਕ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ।
ਇੰਨਾ ਹਜੂਮ ਹੈ ਇੱਥੇ, ਇੰਨੀ ਸੰਗਤ ਇੱਥੇ ਆਈ ਹੋਈ ਆ, ਇੱਥੇ ਕੋਈ ਧੱਕਾ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਔਰ ਕੀ ਮਹਿਸੂਸ ਕਰਦੇ ਹੋ ਤੁਸੀਂ?
ਦੇਖੋ, ਇਹ ਲੋਕ ਜਿਹੜੇ ਸ਼ਰਧਾ ਨਾਲ ਆਉਂਦੇ ਆ, ਸ਼ਰਧਾ ਭਾਵਨਾ ਵਾ, ਇੱਥੋਂ ਪਤਾ ਲੱਗਦਾ ਵੀ ਲੋਕਾਂ ਦੇ ਅੰਦਰ ਕਿੰਨੀ ਸ਼ਰਧਾ ਭਾਵਨਾ ਔਰ ਗੁਰੂ ਮਹਾਰਾਜ ਦਾ ਦਰਸ਼ਨ ਕਰਨ ਲਈ ਇੱਕ ਵਾਰੀ ਦਰਸ਼ਨ ਹੋ ਜਾਣ ਉਹਦੇ ਲਈ ਲਾਈਨ ਬਣਾ ਕੇ ਜਾ ਰਹੇ। ਅੱਜ 1 ਲੱਖ ਤੋਂ ਪਲੱਸ ਬੰਦਾ ਜਿਹੜਾ ਗੁਰੂ ਦਾ ਲੰਗਰ ਛਕੂ ਇਸ ਧਰਤੀ ਤੇ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲਊ। ਲੁਧਿਆਣੇ ਦੇ ਲੋਕ ਭਾਗਾਂ ਵਾਲੇ ਅੱਜ ਸੰਡੇ ਵਾਲੇ ਦਿਨ ਜਿਹੜਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਮਿਲ ਰਿਹਾ।
ਲੁਧਿਆਣੇ ਦੀ ਜਾਂ ਪੰਜਾਬ ਦੀ ਸੰਗਤ ਨੂੰ ਜਾਂ ਪਬਲਿਕ ਨੂੰ ਤੁਸੀਂ ਕੀ ਸੰਦੇਸ਼ ਦਿਓਗੇ?
ਦੇਖੋ, ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਅੰਦਰ ਲੱਗ ਕੇ ਤੁਹਾਨੂੰ ਚੰਗਾ ਗਿਆਨ, ਚੰਗੀ ਬੁੱਧੀ ਦਾ ਜਿਹੜਾ ਸਮਾਜ ਸੇਵਾ ਦਾ ਤੁਹਾਡਾ ਯੋਗਦਾਨ ਆ, ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਹੁੰਦਾ ਵਾ। ਜਦੋਂ ਗੁਰੂ ਮਹਾਰਾਜ ਆਪਣੇ ਹੱਥ ਦਾ ਆਸ਼ੀਰਵਾਦ ਦੇ ਕੇ ਲੋਕ ਸੇਵਾ ਦੇ ਵਿੱਚ ਤੋਰਦੇ ਆ, ਇਹ ਗੁਰੂ ਮਹਾਰਾਜ ਦੀ ਸੇਵਾ ਦਾ ਹੀ ਸਾਰਾ ਦੇਖਣ ਨੂੰ ਆਪਾਂ ਨੂੰ ਮਿਲਦਾ। ਕਣ ਕਣ ਦੇ ਵਿੱਚ ਗੁਰੂ ਮਹਾਰਾਜ ਆ, ਜਿੱਥੇ ਦੇਖ ਲਓਗੇ ਤੁਹਾਡੇ ਮਨ 'ਚ, ਕੰਨ 'ਚ, ਹਰ ਜਗ੍ਹਾ ਤੇ ਗੁਰੂ ਮਹਾਰਾਜ ਦੀ ਹਾਜ਼ਰੀ ਆ ਔਰ ਗੁਰੂ ਮਹਾਰਾਜ ਦੀ ਉਹ ਕਿਰਪਾ ਪਰਾਸ਼ਰ ਪਰਿਵਾਰ ਤੇ ਵੀ ਔਰ ਸਾਰੀ ਸੰਗਤ ਤੇ।
ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਮੈਂ ਤਾਂ ਆਪਣੇ ਆਪ ਨੂੰ ਭਾਗਾਂ ਵਾਲਾ ਗਿਣਦਾ, ਪਰਾਸ਼ਰ ਪਰਿਵਾਰ ਹੀ ਭਾਗਾਂ ਵਾਲਾ ਗਿਣਦਾ। ਜਦੋਂ ਗੁਰੂ ਮਹਾਰਾਜ ਦੇ ਸਰੂਪ ਜਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਉਣਾ, ਉਹਨਾਂ ਦਾ ਆਸ਼ੀਰਵਾਦ ਮਿਲ ਜਾਣਾ, ਲੋਕ ਸੇਵਾ ਕਰਨ ਦਾ ਹੋਰ ਬਲ ਤੇ ਹੋਰ ਸ਼ਕਤੀ ਮਿਲਦੀ ਆ।